ਜੇ ਘਰ ਵਿੱਚ ਕੋਈ ਹਰੀ ਸਬਜ਼ੀ ਨਹੀਂ ਹੈ ਤਾਂ ਤੁਸੀਂ ਸੈਲਡ ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਜੇ ਤੁਸੀਂ ਵੀ ਇਹ ਸਬਜ਼ੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਅਸੀਂ ਸਬਜ਼ੀ ਕਿਸ ਤਰ੍ਹਾਂ ਬਣਾਈ ਹੈ, ਆਓ ਬਣਾ ਕੇ ਤਿਆਰ ਕਰਦੇ ਹਾਂ ਸੈਲਡ ਦੀ ਗਰਮਾ ਗਰਮ ਸਬਜ਼ੀ। ਛੋਟਿਆਂ ਤੇ ਵੱਡਿਆਂ ਨੂੰ ਸਾਰਿਆਂ ਨੂੰ ਪਸੰਦ ਆਉਣ ਵਾਲੀ ਸਬਜ਼ੀ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ channel H K Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਖੀਰਿਆਂ ਦੀ ਸਬਜ਼ੀ। ਸੈਲਡ ਤਾਂ ਤੁਸੀਂ ਬਹੁਤ ਖਾਧਾ ਹੋਣਾ, ਅੱਜ ਆਪਾਂ ਬਣਾਵਾਂਗੇ ਸਬਜ਼ੀ ਬਿਲਕੁਲ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ। ਇਹਦੇ ਲਈ ਅਸੀਂ ਦੋ ਖੀਰੇ ਲਏ ਹੈ, ਟਮਾਟਰ, ਪਿਆਜ਼, ਹਰੀ ਮਿਰਚ, ਅਦਰਕ, ਲਸਣ। ਪਹਿਲਾਂ ਅਸੀਂ ਖੀਰਿਆਂ ਦਾ ਕੱਦੂਕਸ ਕਰ ਲੈਂਦੇ ਆ। ਇਹਦਾ ਛਿਲਕਾ ਤੁਸੀਂ ਉੱਪਰ ਤੇ ਨਿਕਾਲ ਵੀ ਸਕਦੇ ਹੋ ਤਾਂ ਇਸ ਤਰ੍ਹਾਂ ਵੀ ਕੱਦੂਕਸ ਕਰ ਸਕਦੇ ਹੋ ਬਿਨਾਂ ਨਿਕਾਲੇ ਛਿਲਕਾ। ਬਸ ਕਰਨਾ ਹੈ, ਮੋਟੇ ਪਾਸੇ ਤੋਂ ਹੀ ਕਰਨਾ ਹੈ, ਜ਼ਿਆਦਾ ਬਰੀਕ ਪਾਸੇ ਤੱਕ ਨਹੀਂ ਕਰਨਾ ਹੈ। ਹੁਣ ਅਸੀਂ ਖੀਰਿਆਂ ਨੂੰ ਕੱਦੂਕਸ ਕਰਕੇ ਰੱਖ ਲੈਂਦੇ ਆ। ਕੱਦੂਕਸ ਕਰ ਲਿਆ ਤੇ ਹੁਣ ਇਹਨਾਂ ਨੂੰ ਨਿਚੋੜ ਲੈਂਦੇ ਆ ਕਿ ਖੀਰਿਆਂ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਹੈ। ਐਨ ਚੰਗੀ ਤਰ੍ਹਾਂ ਇਹਨੂੰ ਤੁਸੀਂ ਦਬਾ ਦਬਾ ਕੇ ਇਹਦਾ ਸਾਰਾ ਪਾਣੀ ਨਿਕਾਲ ਦੇਣਾ ਹੈ। ਜੇ ਤੁਸੀਂ ਅੱਜ ਤੱਕ ਖੀਰਿਆਂ ਦੀ ਸਬਜ਼ੀ ਨਹੀਂ ਬਣਾਈ ਹੈ ਤਾਂ ਬਣਾ ਕੇ ਜ਼ਰੂਰ ਦੇਖਿਓ, ਕਿੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ। ਹੁਣ ਅਸੀਂ ਇਹਦੇ ਵਿੱਚ ਤਿੰਨ ਪਾਊਡਰ ਮਸਾਲੇ ਪਾ ਲੈਂਦੇ ਆ। ਨਮਕ ਅੱਧਾ ਕੁ ਚਮਚਾ, ਕਾਲੀ ਮਿਰਚ ਪਾਊਡਰ ਤੇ ਕੁੱਟੀ ਹੋਈ ਦਰਦਰੀ ਜਿਹੀ ਲਾਲ ਮਿਰਚ ਪਾ ਲੈਣੀ ਹੈ। ਤੁਸੀਂ ਪਾਊਡਰ ਵੀ ਪਾ ਸਕਦੇ ਹੋ ਲਾਲ ਮਿਰਚ ਪਾਊਡਰ, ਇਸ ਤਰ੍ਹਾਂ ਤੁਸੀਂ ਕੁੱਟੀ ਹੋਈ ਦਰਦਰੀ ਵੀ ਪਾ ਸਕਦੇ ਹੋ। ਹੁਣ ਪਾ ਦਿੰਦੇ ਇਹਦੇ ਵਿੱਚ ਬੇਸਣ। ਬੇਸਣ ਪਾਣਾ ਤੁਸੀਂ ਖੀਰਿਆਂ ਦੇ ਮੁਤਾਬਕ ਪਾਣਾ ਹੈ। ਜੇ ਖੀਰੇ ਜ਼ਿਆਦਾ ਤਾਂ ਤੁਸੀਂ ਜ਼ਿਆਦਾ ਬੇਸਣ ਪਾ ਲੈਣਾ, ਨਹੀਂ ਬਿਲਕੁਲ ਥੋੜ੍ਹਾ ਬੇਸਣ ਪਾਣਾ, ਕੜਛੀ ਕੀ ਬੇਸਣ ਬਹੁਤ ਹੈ ਦੋ ਖੀਰਿਆਂ ਦੇ ਲਈ।
ਇਹਦੇ ਵਿੱਚ ਜਦ ਬੇਸਣ ਪਾਉਣਾ ਹੈ ਤਾਂ ਪਾਣੀ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਕਿ ਇਹਦੇ ਵਿੱਚ ਆਪਣੇ ਹੀ ਪਾਣੀ ਕਾਫੀ ਹੁੰਦਾ ਹੈ। ਜੇ ਤੁਸੀਂ ਐ ਜ਼ਿਆਦਾ ਨਿਚੋੜਤਾ ਵਾ ਤਾਂ ਤੁਸੀਂ ਇਹਦੇ ਵਿੱਚ ਪਾਣੀ ਪਾ ਸਕਦੇ ਹੋ, ਨਹੀਂ ਤਾਂ ਕੋਈ ਪਾਣੀ ਦੀ ਜ਼ਰੂਰਤ ਹੀ ਨਹੀਂ ਪੈਂਦੀ ਹੈ। ਹੁਣ ਅਸੀਂ ਇਹਦੇ ਬਣਾਵਾਂਗੇ ਕੋਫਤੇ। ਬਿਲਕੁਲ ਛੋਟੇ ਸਾਈਜ਼ ਦੇ ਇਸ ਤਰ੍ਹਾਂ ਤੁਸੀਂ ਰੋਲ ਕਰ ਲੈਣੇ ਹੈ। ਸਾਰੇ ਕੋਫਤੇ ਆਪਾਂ ਬਣਾ ਕੇ ਰੱਖ ਲੈਂਦੇ ਆ। ਗੈਸ 'ਤੇ ਅਸੀਂ ਤੇਲ ਵੀ ਗਰਮ ਹੋਣ ਲਈ ਰੱਖ ਦਿੱਤਾ ਹੈ, ਜਦ ਤੱਕ ਸਾਡਾ ਤੇਲ ਵੀ ਗਰਮ ਹੋ ਜਾਣਾ ਹੈ। ਸੌਰੀ, ਕੈਮਰਾ ਮੇਰਾ ਬੰਦ ਹੋ ਗਿਆ ਸੀਗਾ। ਤੇ ਤੇਲ ਸਾਡਾ ਗਰਮ ਹੋ ਗਿਆ ਤੇ ਇਹਦੇ ਵਿੱਚ ਪਾ ਦਿੰਦੇ ਹੁਣ ਅਸੀਂ ਕੋਫਤੇ। ਜਿੰਨੇ ਕਿ ਇਹਦੇ ਵਿੱਚ ਪਾਉਂਦੇ ਆ ਉਨੇ ਕੁ ਆਪਾਂ ਕੋਫਤੇ ਪਾ ਲੈਣੇ ਵਿੱਚ। ਇਹਨਾਂ ਨੂੰ ਜਦ ਤੱਕ ਨਹੀਂ ਛੇੜਨਾ, ਜਦ ਤੱਕ ਕੜਾਹੀ ਨੂੰ ਇਹ ਆਪਣੇ ਆਪ ਨਾਲ ਇਹ ਛੱਡ ਦੇਣ। ਉਸ ਤੋਂ ਬਾਅਦ ਇਹਨਾਂ ਨੂੰ ਤੁਸੀਂ ਪਲਟਾ ਲੈਣਾ ਹੈ। ਜਦ ਇੱਕ ਸਾਈਡ ਤੇ ਗੋਲਡਨ ਬਰਾਊਨ ਜਿਹੇ ਹੋ ਜਾਂਦੇ, ਫਿਰ ਤੁਸੀਂ ਬਾਅਦ ਵਿੱਚ ਇਹਨਾਂ ਨੂੰ ਇਸ ਤਰ੍ਹਾਂ ਪਲਟਾ ਲੈਣਾ ਹੈ। ਹੁਣ ਅਸੀਂ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਗੋਲਡਨ ਬਰਾਊਨ ਕਰ ਲੈਣਾ ਕਿ ਵਿੱਚ ਤੋਂ ਵੀ ਐਨ ਇਹ ਪੱਕ ਜਾਣ ਤੇ ਕੱਚੇ ਨਾ ਰਹਿਣ। ਇਸ ਲਈ ਤੁਸੀਂ ਗੈਸ ਥੋੜ੍ਹਾ ਜਿਹਾ ਲੋ ਕਰਕੇ ਇਹਨਾਂ ਨੂੰ ਪਕਾ ਲੈਣਾ ਹੈ। ਜਦ ਇਹ ਕੱਚੇ ਰਹਿ ਜਾਣ ਵਿੱਚੋਂ, ਕੋਈ ਵੀ ਆਪਾਂ ਚੀਜ਼ ਬਣਾਉਂਦੇ ਆ, ਕੋਫਤੇ ਬਣਾਉਂਦੇ ਆ ਸਬਜ਼ੀ ਦੇ ਲਈ, ਜੇ ਵਿੱਚ ਤੇ ਕੱਚੇ ਰਹਿ ਜਾਣ, ਜੇ ਅਸੀਂ ਪਹਿਲਾਂ ਹੀ ਇਹਨਾਂ ਨੂੰ ਪਾ ਦਈਏ ਤੇ ਇਹ ਖੁਰ ਜਾਂਦੇ ਆ। ਜੇ ਐਨ ਬਿਲਕੁਲ ਇਹ ਬਣੇ ਹੋਏ ਹੋਣ, ਪੱਕੇ ਹੋਣ, ਤਾਂ ਸਬਜ਼ੀ ਵਿੱਚ ਖੁਰਦੇ ਨਹੀਂ ਹੈ, ਇਸੀ ਤਰ੍ਹਾਂ ਹੀ ਰਹਿੰਦੇ ਆ। ਕੋਫਤੇ ਬਣ ਕੇ ਸਾਡੇ ਤਿਆਰ ਹੈ। ਹੁਣ ਇਹਨਾਂ ਨੂੰ ਤੇਲ ਤੋਂ ਬਾਹਰ ਨਿਕਾਲ ਲੈਂਦੇ ਆ। ਕੋਫਤੇ ਬਣ ਕੇ ਤਿਆਰ ਹੈ। ਹੁਣ ਲਾ ਲੈਂਦੇ ਆ ਸਬਜ਼ੀ ਨੂੰ ਤੜਕਾ। ਕੜਾਹੀ ਵਿੱਚ ਪਾ ਲਾਂ ਸਾਰਾ ਮਸਾਲਾ ਜਿਹੜਾ ਪਾ ਲੈਂਦੇ ਆ। ਤੇਲ ਥੋੜ੍ਹਾ ਜਿਹਾ ਨਿਕਾਲਤਾ, ਬਸ ਥੋ ਬਿਲਕੁਲ ਥੋੜ੍ਹਾ ਹੀ ਤੇਲ ਰੱਖਣਾ ਕਿ ਦੁਬਾਰਾ ਫੇਰ ਤੜਕਾ ਲੱਗਣਾ ਹੈ। ਸਾਰਾ ਆਪਾਂ ਜਿਹੜਾ ਮਸਾਲਾ ਲਿਆ ਸੀ ਉਹਨਾਂ ਨੂੰ ਪਾ ਦਿੰਦੇ ਆ। ਇਸ ਤਰ੍ਹਾਂ ਤੁਸੀਂ ਇਹਨਾਂ ਦੀ ਕਟਿੰਗ ਜਿਹੜੀ ਕਰਨੀ ਹੈ, ਇਸ ਤਰ੍ਹਾਂ ਵੱਡੀ ਵੱਡੀ ਕਟਿੰਗ ਇਹਨਾਂ ਦੀ ਕਰ ਲੈਣੀ ਹੈ ਤੇ ਸਾਰਾ ਕੁਝ ਇਕੱਠਾ ਹੀ ਮਿਕਸ ਕਰ ਲੈਣਾ ਹੈ।
ਤੇ ਨਾਲ ਹੀ ਪਾ ਦਿੰਦੇ ਆ ਇਹਦੇ ਵਿੱਚ ਕਾਜੂ ਤੇ ਬਦਾਮ। ਚਾਰ ਪੰਜ ਕਾਜੂ ਲਏ ਆ ਤੇ ਚਾਰ ਪੰਜ ਹੀ ਆਪਾਂ ਬਦਾਮ ਲਏ ਆ। ਇਸ ਤੜਕੇ ਨੂੰ ਤੁਸੀਂ ਪੰਜ ਤੋਂ ਛੇ ਮਿੰਟ ਇਹਨੂੰ ਭੁੰਨ ਲੈਣਾ। ਤੜਕਾ ਸਾਡਾ ਭੁੱਜ ਗਿਆ। ਹੁਣ ਕਰਦੇ ਆ ਗੈਸ ਬੰਦ ਤੇ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ। ਤੜਕਾ ਸਾਡਾ ਠੰਡਾ ਹੋ ਗਿਆ। ਹੁਣ ਇਹਦਾ ਅਸੀਂ ਬਣਾ ਲੈਂਦੇ ਆ ਪੇਸਟ। ਇੰਨਾ ਖਿਆਲ ਰੱਖਣਾ ਕਿ ਇਹ ਬਿਲਕੁਲ ਐਨ ਠੰਡਾ ਹੋ ਜਾਂਦਾ। ਠੰਡਾ ਹੋਣ ਤੋਂ ਬਾਅਦ ਇਹਨੂੰ ਤੁਸੀਂ ਪੀਸਣਾ ਹੈ, ਇਹਦਾ ਪੇਸਟ ਬਣਾਉਣਾ ਹੈ, ਗਰਮ ਗਰਮ ਦਾ ਪੇਸਟ ਨਹੀਂ ਬਣਾਉਣਾ। ਹੁਣ ਦੁਬਾਰਾ ਤੜਕੇ ਦੇ ਲਈ ਅਸੀਂ ਕੜਾਈ ਰੱਖ ਲਈ। ਇਹਨੂੰ ਤੁਸੀਂ ਕੁੱਕਰ ਵਿੱਚ ਵੀ ਤੜਕਾ ਲਾ ਸਕਦੇ ਹੋ, ਇਸ ਤਰ੍ਹਾਂ ਕੜਾਈ ਵਿੱਚ ਵੀ ਲਾ ਸਕਦੇ ਹੋ। ਤੇਲ ਅਸੀਂ ਪਾ ਲਿਆ ਹੈ। ਤੇਲ ਸਾਡਾ ਗਰਮ ਹੈ। ਅਸੀਂ ਤੇਲ ਸਾਡਾ ਗਰਮ ਹੀ ਤਾਂ ਕਿ ਇਹਦੇ ਵਿੱਚ ਅਸੀਂ ਜਿਹੜੇ ਕੋਫਤੇ ਫਰਾਈ, ਤੇਲ ਸਾਡਾ ਗਰਮ ਹੀ ਹੈ, ਇਹਦੇ ਵਿੱਚ ਅਸੀਂ ਕੋਫਤੇ ਫਰਾਈ ਕੀਤੇ ਤੇ ਉਹੀ ਤੇਲ ਲੈ ਲਿਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਧਨੀਆ, ਤੇਜ ਪੱਤਾ। ਹੁਣ ਪਾ ਦਿੰਦੇ ਇਹਦੇ ਵਿੱਚ ਸਾਬਤਾ ਜੀਰਾ। ਬਾਕੀ ਸਾਰੇ ਖੜੇ ਮਸਾਲਿਆਂ ਦਾ ਅਸੀਂ ਪਾਊਡਰ ਪਾਵਾਂਗੇ। ਤਿੰਨੇ ਹੀ ਇਹ ਖੜੇ ਮਸਾਲੇ ਲਏ ਆ। ਜੇ ਤੁਸੀਂ ਪਾਊਡਰ ਨਹੀਂ ਪਾਣਾ ਹੈ ਤਾਂ ਤੁਸੀਂ ਹੋਰ ਵੀ ਖੜੇ ਮਸਾਲੇ ਇਹਦੇ ਵਿੱਚ ਪਾ ਸਕਦੇ ਹੋ। ਜਿਸ ਤਰ੍ਹਾਂ ਬੱਚੇ ਬਹੁਤ ਹੀ ਘੱਟ ਜਿਹੜੇ ਹੈ ਮਸਾਲੇ ਖਾਣੇ ਪਸੰਦ ਕਰਦੇ ਆ, ਜੇ ਸਾਬਤੇ ਹੋ ਤਾਂ ਵਿੱਚ ਤੇ ਬੱਚੇ ਕੱਢਦੇ ਰਹਿੰਦੇ ਆ, ਕਾਲੀ ਮਿਰਚ, ਬੜੀ ਇਲਾਇਚੀ, ਲੌਂਗ ਇਲਾਇਚੀ, ਇਸ ਤਰ੍ਹਾਂ। ਇਹਨਾਂ ਦਾ ਸਾਰਿਆਂ ਦਾ ਤੁਸੀਂ ਪਾਊਡਰ ਬਣਾ ਕੇ ਰੱਖ ਲਏ, ਉਹ ਤੁਸੀਂ ਸਾਰੇ ਖੜੇ ਮਸਾਲਿਆਂ ਦਾ ਪਾਊਡਰ ਪਾ ਸਕਦੇ ਹੋ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਬਣਾਇਆ ਹੋਇਆ ਪੇਸਟ। ਇਹ ਘੋਲ ਕੇ ਪਾ ਦਿੰਦੇ ਆ ਜੱਗ। ਜਿਹੜਾ ਮਸਾਲਾ ਹੈਗਾ ਬਚਿਆ ਹੋਇਆ ਉਹ ਪਾ ਕੇ ਤੁਸੀਂ ਥੋੜ੍ਹਾ ਜਿਹਾ ਇਸ ਤਰ੍ਹਾਂ ਪਾਣੀ ਲਾ ਲੈਣਾ। ਨਾਲੇ ਇਸ ਤੜਕੇ ਨੂੰ ਤੁਸੀਂ ਦੋ ਕੁ ਮਿੰਟ ਹੀ ਪਕਾਉਣਾ, ਕਿ ਪਹਿਲਾਂ ਅਸੀਂ ਫੁੱਲ ਤੜਕਾ ਪਕਾਇਆ ਹੋਇਆ ਇਹ, ਕਿ ਹੁਣ ਇਹਦੇ ਵਿੱਚ ਪਾਣੀ ਲਾਇਆ ਤਾਂ ਇਸ ਲਈ ਤੁਸੀਂ ਦੋ ਕੁ ਮਿੰਟ ਇਹਨੂੰ ਦੁਬਾਰਾ ਪਕਾ ਲੈਣਾ ਹੈ।
ਜਦ ਤੜਕਾ ਭੁੱਜ ਜਾਂਦਾ, ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਣੇ ਹੈ ਪਾਊਡਰ ਮਸਾਲੇ। ਨਮਕ ਟੇਸਟ ਦੇ ਮੁਤਾਬਕ ਪਾ ਲੈਣਾ, ਕਿ ਪਹਿਲਾਂ ਅਸੀਂ ਕੋਫਤਿਆਂ ਵਿੱਚ ਵੀ ਨਮਕ ਪਾਇਆ ਹੋਇਆ ਹੈ, ਤੁਸੀਂ ਉਸ ਹਿਸਾਬ ਦੇ ਨਾਲ ਨਮਕ ਪਾ ਲੈਣਾ ਹੈ। ਹਲਦੀ ਪਾਊਡਰ, ਗਰਮ ਮਸਾਲਾ, ਸਾਰੇ ਖੜੇ ਮਸਾਲਿਆਂ ਦਾ ਪਾਊਡਰ, ਲਾਲ ਮਿਰਚ ਪਾਊਡਰ। ਇਹਦੇ ਵਿੱਚ ਹਰੀ ਮਿਰਚ ਵੀ ਆਪਾਂ ਪਾਈ ਹੋਈ ਹੈ, ਇਸ ਲਈ ਲਾਲ ਮਿਰਚ ਪਾਊਡਰ ਅੱਧਾ ਕੁ ਚਮਚਾ ਪਾਣਾ। ਤੇ ਕਲਰ ਦੇ ਲਈ ਪਾਉਂਦੇ ਆ ਇਹਦੇ ਵਿੱਚ ਦੇਗੀ ਮਿਰਚ। ਤੇ ਥੋੜਾ ਜਿਹਾ ਪਾ ਲੈਂਦੇ ਆ ਪਾਣੀ। ਪਾਣੀ ਪਾ ਕੇ ਇਹਨੂੰ ਤੁਸੀਂ ਤੜਕੇ ਨੂੰ ਦੁਬਾਰਾ ਭੁੰਨ ਲੈਣਾ। ਇਹਨੂੰ ਜਦ ਤੀਕਰ ਭੁੰਨਣਾ ਹੈ ਜਦ ਤੀਕਰ ਸਾਰੇ ਮਸਾਲੇ ਜਿਹੜੇ ਹੈ ਇਹ ਆਪਣਾ ਤੇਲ ਨਹੀਂ ਛੱਡ ਦਿੰਦੇ। ਤੇ ਗੈਸ ਬਿਲਕੁਲ ਲੋ ਕਰਨਾ, ਜਦ ਮਸਾਲਾ ਪਾਣਾ ਗੈਸ ਲੋ ਕਰ ਲੈਣਾ, ਇਹਦੇ ਨਾਲ ਮਸਾਲੇ ਫੁੱਕਦੇ ਨਹੀਂ ਹੈ। ਜੇ ਇਸ ਤਰ੍ਹਾਂ ਦੇ ਮਸਾਲੇ ਨਹੀਂ ਪਾਣੇ ਤਾਂ ਤੁਸੀਂ ਇਹਨਾਂ ਦਾ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਸਾਰੇ ਮਸਾਲੇ ਇੱਕ ਕੌਲੀ ਵਿੱਚ ਪਾ ਲੈਣੇ ਆ ਤੇ ਥੋੜਾ ਜਿਹਾ ਪਾਣੀ ਪਾ ਲੈਣਾ ਤੇ ਇਹਦਾ ਪੇਸਟ ਬਣਾ ਲੈਣਾ, ਫਿਰ ਤੁਸੀਂ ਬਾਅਦ ਵਿੱਚ ਤੜਕੇ 'ਤੇ ਪਾ ਲੈਣੇ ਆ। ਤੜਕਾ ਸਾਡਾ ਭੁੱਜ ਗਿਆ ਤੇ ਇਹਨਾਂ ਤੇਲ ਦੇਖੋ ਤੁਸੀਂ ਐ ਛੱਡ ਦਿੱਤਾ ਹੈ। ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਣੀ। ਦੋ ਕੱਪ ਅਸੀਂ ਪਾਣੀ ਦੇ ਪਾਵਾਂਗੇ ਹੈ ਤੇ ਨਾਲ ਹੀ ਪਾ ਦਿੰਦੇ ਆ ਕਸਤੂਰੀ ਮੇਥੀ। ਪਹਿਲਾਂ ਅਸੀਂ ਇਹਦੇ ਵਿੱਚ ਤਿੰਨ ਤੋਂ ਚਾਰ ਕੁ ਕੋਫਤੇ ਲੈ ਲੈਣੇ ਆ, ਉਹ ਪਾ ਲੈਣੇ ਇਸ ਤਰ੍ਹਾਂ, ਇਹਨਾਂ ਨੂੰ ਤੋੜ ਤੋੜ ਕੇ ਪਾ ਲੈਣਾ ਹੈ। ਇਹਦੇ ਨਾਲ ਗ੍ਰੇਵੀ ਵੀ ਬਿਲਕੁਲ ਐਨ ਸੰਘਣੀ ਬਣੂਗੀ ਤਾਂ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਸਬਜ਼ੀ। ਬਸ ਦੋ ਤੋਂ ਤਿੰਨ ਕੇ ਕੋਫਤੇ ਪਾਣੇ, ਜ਼ਿਆਦਾ ਨਹੀਂ ਪਾਣੇ ਹੈ। ਤੇ ਬਾਕੀ ਕੋਫਤੇ ਅਸੀਂ ਬਾਅਦ ਵਿੱਚ ਪਾਵਾਂਗੇ। ਦੋ ਕੇ ਨੂੰ ਉਬਾਲੀਆਂ ਦੇਣ ਤੋਂ ਬਾਅਦ ਫੇਰ ਪਾ ਲੈਣੇ ਆ। ਹੁਣ ਇਹਨੂੰ ਅਸੀਂ ਢੱਕ ਕੇ ਦਸ ਕੁ ਮਿੰਟ ਪਕਾ ਲੈਣਾ ਸਬਜ਼ੀ ਨੂੰ। ਉਬਾਲੀ ਆਉਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਕੋਫਤੇ ਪਾ ਦੇਣੇ ਆ। ਕੋਫਤੇ ਪਾ ਕੇ ਤੁਸੀਂ ਇੱਕ ਜਾਂ ਦੋ ਕੁ ਮਿੰਟ ਇਹਨੂੰ ਸਬਜ਼ੀ ਨੂੰ ਹੋਰ ਪਕਾ ਲੈਣਾ। ਉਸ ਤੋਂ ਬਾਅਦ ਇਹਨੂੰ ਬੰਦ ਕਰਕੇ ਇਸ ਨੂੰ ਢੱਕਣ ਦੇ ਕੇ ਰੱਖ ਦੇਣਾ। ਹੁਣ ਤੁਸੀਂ ਦੇਖੋ ਸਬਜ਼ੀ ਦਾ ਕਲਰ ਕਿੰਨਾ ਵਧੀਆ ਆਇਆ ਤੇ ਗ੍ਰੇਵੀ ਵੀ ਐਨ ਇਹਦੀ ਸੰਘਣੀ ਹੈ।
ਇਸ ਤਰੀਕੇ ਦੇ ਨਾਲ ਤੁਸੀਂ ਵੀ ਖੀਰਿਆਂ ਦੀ ਸਬਜ਼ੀ ਬਣਾ ਸਕਦੇ ਹੋ। ਜੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ HK Punjabi Kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਜਿਸ ਵਿੱਚ ਅਸੀਂ ਹਰ ਰੋਜ਼ ਇਹ ਨਵੀਂ ਵੀਡੀਓ ਲੈ ਕੇ ਆਉਂਦੇ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ। ਅੱਜ ਇਸੇ ਤਰੀਕੇ ਦੇ ਨਾਲ ਅਸੀਂ ਖੀਰਿਆਂ ਦੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।